ਜਿਹੜਾ ਦੋਸ਼ੀ ਸੀ ਲੜਕਾ ਕੋਮਲਪ੍ਰੀਤ ਸਿੰਘ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ।
ਨੌਵੀਂ ਕਲਾਸ ਦੇ ਵਿੱਚ ਪੜ੍ਹਦੀ 15-16 ਸਾਲ ਦੀ ਇੱਕ ਕੁੜੀ ਚੰਨਪ੍ਰੀਤ ਕੌਰ ਘਰ ਤੋਂ ਸਕੂਲ ਗਈ ਸੀ, ਪਰ ਸਕੂਲ ਤੋਂ ਉਹ ਵਾਪਸ ਘਰ ਨਹੀਂ ਪਰਤੀ, ਜਿਸ ਤੋਂ ਬਾਅਦ ਮਾਂ ਦੇ ਵੱਲੋਂ ਰਿਪੋਰਟ ਦਰਜ ਕਰਵਾਈ ਜਾਂਦੀ ਹੈ ਕਿ ਮੇਰੀ ਧੀ ਲਾਪਤਾ ਹੈ, ਉਹ ਲੱਭ ਨਹੀਂ ਰਹੀ। ਪੁਲਿਸ ਦੇ ਵੱਲੋਂ ਕਾਫੀ ਮੁਸ਼ੱਕਤ ਕੀਤੀ ਗਈ ਅਤੇ 2 ਮਹੀਨੇ ਬਾਅਦ ਜਾ ਕੇ ਪਤਾ ਲੱਗਦਾ ਹੈ ਕਿ ਇਹ ਕੁੜੀ ਘਰ ਤੋਂ ਭੱਜੀ ਸੀ ਅਤੇ ਇਸ ਨੂੰ ਭਜਾ ਕੇ ਲਿਜਾਣ ਵਾਲਾ ਕੋਈ ਹੋਰ ਨਹੀਂ, ਸਗੋਂ ਇਹਨਾਂ ਦੇ ਹੀ ਸਕੇ ਰਿਸ਼ਤੇਦਾਰ ਦਾ ਚਾਚੇ ਦਾ ਮੁੰਡਾ ਦੱਸਿਆ। ਬੜੀ ਹੀ ਦੁਖਦਾਇਕ ਖਬਰ ਹੈ ਇਹ, ਕਿਉਂਕਿ ਇੱਕ ਭੈਣ ਅਤੇ ਭਰਾ ਆਪਸ ਦੇ ਵਿੱਚ ਘਰ ਤੋਂ ਭੱਜ ਗਏ। ਭਰਾ ਦੇ ਵੱਲੋਂ ਸਾਰੀ ਪਲੈਨਿੰਗ ਕੀਤੀ ਗਈ। ਸਕੂਲ ਜਾਂਦੀ ਕੁੜੀ ਨੂੰ ਉਸ ਤੋਂ ਬਾਅਦ ਉਹ ਆਪਣੇ ਨਾਲ ਲੈ ਗਿਆ। ਕਰੀਬ 2 ਮਹੀਨੇ ਇਹ ਅਜਨਾਲਾ ਦੇ ਵਿੱਚ ਇੱਕੋ ਕਮਰੇ ਦੇ ਵਿੱਚ ਰਹਿੰਦੇ ਰਹੇ। ਸਾਰਾ ਕੁਝ ਤਾਰ-ਤਾਰ ਕਰ ਦਿੱਤਾ ਗਿਆ। ਦੱਸਦੇ ਹੋਏ ਸ਼ਰਮ ਆਉਂਦੀ ਹੈ ਕਿ ਇੱਕ ਭੈਣ ਅਤੇ ਭਰਾ, ਚਾਚੇ ਦਾ ਮੁੰਡਾ ਜਾਂ ਫਿਰ ਚਾਚੇ ਦੀ ਕੁੜੀ ਹੋਵੇ, ਸਾਡੇ ਭੈਣ ਭਰਾਵਾਂ ਤੋਂ ਵੀ ਵੱਧ ਕੇ ਹੁੰਦੇ ਨੇ ਉਹ। ਕਜ਼ਨ ਬ੍ਰਦਰ, ਕਜ਼ਨ ਸਿਸਟਰਸ ਕਿਹਾ ਜਾਂਦਾ ਹੈ। ਜਿਨ੍ਹਾਂ ਦੇ ਆਪਣੇ ਸਕੇ ਭੈਣ ਭਰਾ ਨਹੀਂ ਹੁੰਦੇ, ਉਹ ਇਹਨਾਂ ਭੈਣ ਭਰਾਵਾਂ ਦੇ ਨਾਲ ਹੀ ਸਾਰੇ ਚਾਅ ਅਤੇ ਵਿਹਾਰ, ਜਿੰਨੇ ਵੀ ਰਿਸ਼ਤੇ ਨਾਤਿਆਂ ਦੇ ਵਿੱਚ ਬਣੀਆਂ ਹੋਈਆਂ ਰਸਮਾਂ ਨੇ, ਇਹਨਾਂ ਦੇ ਨਾਲ ਹੀ ਉਹ ਨਿਭਾਈਆਂ ਜਾਂਦੀਆਂ ਨੇ। ਪਰ ਇੱਥੇ ਭੈਣ ਭਰਾ ਦੇ ਰਿਸ਼ਤੇ ਨੂੰ ਮੰਨ ਲਓ ਖਤਮ ਹੀ ਕਰ ਦਿੱਤਾ ਗਿਆ ਹੋਵੇ। ਚੰਨਪ੍ਰੀਤ ਨਾਮ ਦੀ ਇਸ ਕੁੜੀ ਨੂੰ ਉਸ ਦਾ ਹੀ ਭਰਾ ਘਰ ਤੋਂ ਭਜਾ ਕੇ ਲੈ ਗਿਆ। 2 ਮਹੀਨੇ ਤੱਕ ਇਹ ਸਭ ਕੁਝ ਕਰਦੇ ਰਹੇ ਜੋ ਨਹੀਂ ਹੋਣਾ ਚਾਹੀਦਾ ਸੀ। ਫਿਲਹਾਲ ਪੁਲਿਸ ਦੇ ਵੱਲੋਂ ਭਰਾ ਕਮਲਪ੍ਰੀਤ ਸਿੰਘ ਅਤੇ ਚੰਨਪ੍ਰੀਤ ਕੌਰ ਦੋਹਾਂ ਨੂੰ ਫੜ ਲਿਆ ਗਿਆ ਅਤੇ ਵਾਪਸ ਆਪਣੇ ਘਰ ਭੇਜਿਆ ਗਿਆ। ਮੁੰਡੇ ਦੇ ਉੱਤੇ ਕਾਰਵਾਈ ਹੋਣੀ ਹੈ। ਬੇਹੱਦ ਹੀ ਦੁਖਦ ਮਾਮਲਾ ਇਹ ਪੰਜਾਬ ਦੇ ਵਿੱਚ ਵਾਪਰਿਆ ਹੈ, ਜਿੱਥੇ ਭੈਣ ਭਰਾ ਨੂੰ ਪੁਲਿਸ ਦੇ ਵੱਲੋਂ ਫੜਨ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤਾ ਗਿਆ ਹੈ ਕੁੜੀ ਨੂੰ ਅਤੇ ਸਾਰੀ ਗੱਲਬਾਤ ਦੱਸੀ ਗਈ ਕਿ ਸਕੂਲ ਗਈ ਤੁਹਾਡੀ ਕੁੜੀ ਕਿੰਜ ਲਾਪਤਾ ਹੋਈ ਸੀ ਅਤੇ ਕਿੰਜ ਇਹ 2 ਮਹੀਨੇ ਆਪਸ ਦੇ ਵਿੱਚ ਉੱਥੇ ਰਹਿੰਦੇ ਰਹੇ।
ਜੀ, ਅੱਜ ਤੋਂ ਕਰੀਬ 2 ਮਹੀਨੇ ਪਹਿਲਾਂ ਮਿਤੀ 25/7 ਨੂੰ ਸਾਡੇ ਕੋਲ ਕੁਲਵਿੰਦਰ ਕੌਰ ਪਤਨੀ ਬਲਦੇਵ ਸਿੰਘ ਵਾਸੀ ਬਾਬਾ ਜੀਵਨ ਸਿੰਘ ਕਲੋਨੀ ਝਬਾਲ ਰੋਡ ਨੇ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਉਸ ਦੀ ਨਾਬਾਲਗ ਲੜਕੀ ਉਮਰ ਕਰੀਬ 15.5 16 ਸਾਲ ਚੰਨਪ੍ਰੀਤ ਕੌਰ, ਜੋ ਕਿ 9ਵੀਂ ਜਮਾਤ ਵਿੱਚ ਪੜ੍ਹਦੀ ਸੀ, ਜੋ ਘਰੋਂ ਸਕੂਲ ਆਈ ਤੇ ਸਕੂਲ ਤੋਂ ਵਾਪਸ ਘਰ ਨਹੀਂ ਪਹੁੰਚੀ, ਜਿਸ ਤੇ ਉਹਨਾਂ ਨੂੰ ਭਾਲ ਕੀਤੀ ਤੇ ਬਾਅਦ ਚ ਪਤਾ ਲੱਗਾ ਕਿ ਉਹ ਲੜਕੀ ਦੇ ਚਾਚੇ ਦਾ ਹੀ ਲੜਕਾ ਕੋਮਲਪ੍ਰੀਤ ਸਿੰਘ ਜਿਹੜਾ ਉਸ ਨੂੰ ਜਿਹੜਾ ਵਰਗਲਾ ਕੇ ਆਪਣੇ ਨਾਲ ਲੈ ਗਿਆ ਸੀ, ਜੋ ਕੱਲ ਮਿਤੀ 26/9/25 ਨੂੰ ਅਸੀਂ ਜਿਹੜਾ ਲੜਕੀ ਨੂੰ ਬਰਾਮਦ ਕਰ ਲਿਆ ਹੈ ਤੇ CWC ਤੇ ਪੇਸ਼ ਕਰਕੇ ਨਾਰੀ ਨਿਕੇਤਨ ਜਿਹੜਾ ਉਸ ਨੂੰ ਭੇਜਿਆ ਗਿਆ ਹੈ ਤੇ ਜਿਹੜਾ ਦੋਸ਼ੀ ਸੀ ਲੜਕਾ ਕੋਮਲਪ੍ਰੀਤ ਸਿੰਘ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਜਿਹੜਾ ਹਾਸਲ ਕੀਤਾ ਜਾਵੇਗਾ।
ਇਹ ਇੱਥੋਂ ਲੁਕ ਛਿਪ ਕੇ ਅਜਨਾਲੇ ਏਰੀਆ ਵਿੱਚ ਰਹਿ ਰਹੇ ਸਨ ਤੇ ਜੋ ਉੱਥੋਂ ਇਹਨਾਂ ਨੂੰ ਲੜਕੀ ਬਰਾਮਦ ਕੀਤੀ ਗਈ ਹੈ ਤੇ ਦੋਸ਼ੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ।
ਸਰ, ਇਹਨਾਂ ਦੀ ਕੋਈ ਪਹਿਲੇ ਗੱਲਬਾਤ ਹੈਗੀ ਸੀ ਜਾਂ ਕਿਸ ਤਰ੍ਹਾਂ, ਕੋਈ ਕਾਰਨ ਪਤਾ ਲੱਗਾ?
ਇਹ ਦੇਖੋ, ਜਿਹਦਾ ਰਿਮਾਂਡ ਅਸੀਂ ਲੈ ਰਹੇ ਹਾਂ, ਉਸ ਤੋਂ ਸਾਰਾ ਹਿਸਟਰੀ ਦੇਖਾਂਗੇ ਕਿ ਇਹਦੇ ਦੋਸ਼ੀ ਦੇ ਸਕੇ ਚਾਚੇ ਦੀ ਲੜਕੀ ਸੀ, ਜਿਹਨੂੰ ਇਹ ਵਰਗਲਾ ਕੇ ਆਪਣੇ ਨਾਲ ਲੈ ਗਿਆ ਸੀ।
ਸਰ, ਕੁੜੀ ਦੀ ਕਿੰਨੀ ਏਜ ਸੀ, ਕਿੱਥੋਂ ਲੈ ਕੇ ਆਏ?
ਕੁੜੀ ਦੀ ਉਮਰ ਕਰੀਬ 15-16 ਸਾਲ ਸੀ।
ਤੇ ਮੁੰਡੇ ਦੀ?
ਮੁੰਡੇ ਦੀ ਉਮਰ 20 ਸਾਲ ਹੈ।
ਅੱਛਾ ਜੀ। ਸਰ, ਇਹ ਕਿੰਨਾ ਚਿਰ ਰਹੇ ਬਾਹਰ?
ਇਹ ਕਰੀਬ 2 ਮਹੀਨੇ ਅੱਗੇ ਪਿੱਛੇ ਰਹੇ ਨੇ।